ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਰੇਡ ਕਰਕੇ ਵੱਡੀ ਮਾਤਰਾ ਵਿੱਚ ਲਾਹਣ ਬਰਾਮਦ ਕੀਤੀ ਗਈ ਤੇ ਪੁਲਿਸ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਉੱਪਰ ਹੀ ਵੱਡੀ ਪੱਧਰ ਤੇ ਸ਼ਰਾਬ ਦਾ ਨਾਜਾਇਜ਼ ਧੰਦਾ ਚੱਲ ਰਿਹਾ ਸੀ। ਹਲਕਾ ਮਹਿਲ ਕਲਾਂ ਦੇ ਥਾਣਾ ਸ਼ੇਰਪੁਰਾ ਦੇ ਵਿੱਚ ਪੈਂਦੇ ਪਿੰਡ ਬੜੀ ਵਿੱਚ ਐਕਸਾਈਜ਼ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਇਤਲਾਹ ਮਿਲਣ ਤੇ ਮੌਕੇ ਤੇ ਰੇਡ ਕੀਤੀ ਗਈ, ਜਿੱਥੇ ਇੱਕ ਘਰ ਵਿੱਚ ਵੱਡੀ ਮਾਤਰਾ ਵਿੱਚ ਤਕਰੀਬਨ 700 ਲੀਟਰ ਦੇ ਕਰੀਬ ਲਾਹਣ, ਦੇਸੀ ਸ਼ਰਾਬ ਅਤੇ ਕਸੀਦੀ ਸ਼ਰਾਬ ਦੀਆਂ ਬੋਤਲਾਂ ਅਤੇ ਸ਼ਰਾਬ ਬਣਾਉਣ ਦਾ ਹੋਰ ਸਮਾਨ ਵੀ ਬਰਾਮਦ ਕੀਤਾ ਗਿਆ।
ਸਾਡੀ ਐਕਸਾਈਜ਼ ਟੀਮ ਨੂੰ ਇਤਲਾਹ ਮਿਲੀ ਸੀ ਕਿ ਬੜੇ ਪਿੰਡ ਦੇ ਵਿੱਚ ਭੋਲਾ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈਗਾ, ਇਹ ਨਜਾਇਜ਼ ਸ਼ਰਾਬ ਕਸ਼ੀਦ ਕਰਕੇ ਵੇਚਦਾ ਹੈਗਾ, ਜਿਹਦੀ ਇਤਲਾਹ ਦੇ ਉੱਤੇ ਅਸੀਂ ਅੱਜ ਵੀ ਉਹਨੇ ਭਾਰੀ ਮਾਤਰਾ ਦੇ ਵਿੱਚ ਉਰੇ ਲਾਹਨ ਪਾਈ ਹੋਈ ਹੈ। ਉਹਦੇ ਤੇ ਅਸੀਂ ਜਿਹੜੀ ਹੈਗੀ ਹੈ ਆ ਪਿੰਡ ਦੇ ਵਿੱਚ ਰੇਡ ਕੀਤੀ ਹੈ ਇਹਨਾਂ ਦੇ ਘਰੋਂ ਤੇ ਸਾਨੂੰ ਭਾਰੀ ਮਾਤਰਾ ਦੇ ਵਿੱਚ ਉਰੇ ਲਾਹਨ ਬਰਾਮਦ ਹੋਈ ਹੈ।
ਕੀ ਕੁਝ ਬਰਾਮਦ ਹੋਇਆ, ਕਿਸ ਤਰ੍ਹਾਂ ਦੀ ਹਾਲਾਤ ਸੀਗੇ ਜਦੋਂ ਰੇਡ ਕੀਤੀ ਗਈ?
ਜਦੋਂ ਸਾਡੀ ਟੀਮ ਨੇ ਕੀਤੀ ਹੈ ਉਰੇ, ਮੇਰੇ ਇੰਸਪੈਕਟਰ ਸਾਹਿਬ ਨੇ ਉਰੇ, ਠੀਕ ਹੈ, ਤੇ ਇਹਨਾਂ ਨੇ ਜਦੋਂ ਰੇਡ ਕੀਤੀ ਹੈ ਤਾਂ ਉਰੇ ਲਗਭਗ 14 ਡਰਮ ਲਾਹਣ ਦੇ ਮਿਲੇ ਨੇ ਤੇ ਭਾਰੀ ਮਾਤਰਾ ਵਿੱਚ ਕਸ਼ੀਦ ਕੀਤੀ ਹੋਈ ਸ਼ਰਾਬ ਮਿਲੀ ਹੈ ਉਰੇ ਤੋਂ, ਠੀਕ ਹੈ। ਤੇ ਸ਼ਰਾਬ ਕਸ਼ੀਦ ਕਰਨ ਲਈ ਜਿਹੜਾ ਸ਼ਰਾਬ ਵਰਤਿਆ ਜਾਂਦਾ ਹੈ, ਵਾਸਤੇ ਜਿਹੜਾ ਸਮਾਨ ਵਰਤਿਆ ਜਾਂਦਾ ਹੈ, ਗੁੜ ਹੋ ਗਿਆ, ਈਸਟ ਹੋ ਗਈ, ਜੋ ਜੋ ਸਮਾਨ ਇਹਨੇ ਉਹ ਸ਼ਰਾਬ ਵਾਸਤੇ ਕਸ਼ੀਦ ਕਰਨ ਵਾਸਤੇ ਵਰਤਿਆ ਜਾਂਦਾ, ਉਹ ਸਮਾਨ ਉਰੇ ਬਰਾਮਦ ਹੋਇਆ। ਉਹ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਸਮਾਨ ਉਰੇ ਪਿਆ ਹੈਗਾ, ਸਾਰਾ ਖਿਲਰਿਆ ਹੋਇਆ। ਤੇ ਜਿਹੜੀ ਭੱਠੀ ਲੱਗੀ ਹੋਈ ਆ, ਬਹੁਤ ਵੱਡੀ ਭੱਠੀ ਲਾਈ ਹੋਈ ਆ, ਜਿਵੇਂ ਪ੍ਰੋਫੈਸ਼ਨਲੀ ਜਿਹੜੇ ਵੇਚਦੇ ਨੇ ਸ਼ਰਾਬ ਕਸ਼ੀਦ ਕਰਕੇ, ਤੇ ਉਹ ਭੱਠੀ ਬਰਾਮਦ ਹੋਈ ਹੈ ਉਰੇ।
ਕਿਸ ਵਿਅਕਤੀ ਦਾ ਘਰ ਹੈਗਾ, ਕੀ ਨਾਮ ਹੈਗਾ ਵਿਅਕਤੀ ਦਾ ਜਿਸ ਦੇ ਘਰੋਂ ਇਹ ਫੜਿਆ ਗਿਆ?
ਇਹ ਭੋਲਾ ਸਿੰਘ ਹੈ ਜੀ, ਭੋਲਾ ਸਿੰਘ ਸਨ of Birchha Singh.
Sir, ਅੰਦਾਜ਼ਨ ਕਿੰਨੀਆਂ ਕੁ ਜੇ ਆਪਾਂ ਪੇਟੀਆਂ ਹਿਸਾਬ ਨਾਲ ਤਾਂ ਕਿੰਨੀਆਂ ਕੁ ਪੇਟੀਆਂ ਹੋ ਸਕਦੀਆਂ ਨੇ?
ਦੇਖੋ, ਇਹ ਲਾਹਨ ਹੈਗੀ ਹੈ, ਲਾਹਨ ਮੈਂ ਤੁਹਾਨੂੰ ਦੱਸਤੀ ਜੀ ਕਿ ਤਕਰੀਬਨ 14 ਡਰਮ ਲਾਹਨ ਦੇ ਨੇ ਜੀ, ਡਰਮੀਆਂ।
ਅੰਦਾਜ਼ਨ ਲੀਟਰ ਕਿੰਨੇ ਹੋਣਗੇ?
ਅੰਦਾਜ਼ਾ 700 ਕੁ ਲੀਟਰ ਦੇ ਕਰੀਬ ਹੈਗੀ ਹੈ ਇਹ ਅੰਦਾਜ਼ਾ।
ਕਸ਼ੀਦ ਕੀਤੀ ਹੋਈ ਸ਼ਰਾਬ ਇਨਕਲੂਡਡ ਹੈ ਜੀ ਇਹ 700 ਦੇ ਵਿੱਚ?
ਨਹੀਂ, ਇਹ ਤੋਂ ਇਲਾਵਾ ਕਸ਼ੀਦ ਕੀਤੀ ਹੋਈ ਜਿਹੜੀ ਹੈਗੀ ਆ, ਉਹ ਹਜੇ ਗਿਣਤੀ ਕਰਨੀ ਹੈ ਅਸੀਂ। ਉਹ ਕਸ਼ੀਦ ਕੀਤੀ ਹੋਈ ਸ਼ਰਾਬ ਜਿਹੜੀ ਅਲੱਗ ਤੋਂ ਬਰਾਮਦ ਹੋਈ ਹੈ, ਉਹ ਤੁਹਾਨੂੰ ਬਾਅਦ ਚ ਦੱਸ ਦਿੰਦੇ ਹਾਂ ਅਸੀਂ ਵੀ ਕਿੰਨੀ ਸ਼ਰਾਬ ਜਿਹੜੀ ਹੈਗੀ ਹੈ ਕਸ਼ੀਦ ਕੀਤੀ ਹੋਈ ਬਰਾਮਦ ਹੋਈ ਹੈ।
ਇਹਦੇ ਚ ਕੋਈ Karanjit Singh, ਅੱਜ ਬੜੀ ਵਿਖੇ ਇਹ ਕੱਢੀ ਹੋਈ ਸ਼ਰਾਬ ਤੇ ਲਾਹਣ ਬਰਾਮਦ ਕੀਤਾ, ਕਿੰਨੀ ਮਾਤਰਾ ਦੇ ਵਿੱਚ ਇਹ ਬਰਾਮਦ ਹੋਇਆ?
ASI Karanjit Singh, ਥਾਣਾ ਸ਼ੇਰਪੁਰ। ਇੱਥੋਂ ਸਾਨੂੰ 14 ਕੇਨ ਲਾਹਣ ਦੇ ਬਰਾਮਦ ਹੋਏ ਨੇ, ਬਾਕੀ ਤਫਤੀਸ਼ ਜਾਰੀ ਹੈ ਜੀ। ਕੱਢੀ ਹੋਈ ਸ਼ਰਾਬ ਵੀ ਬਰਾਮਦ ਹੋ ਸਕਦੀ।
ਕੀ ਕਾਰਵਾਈ ਕਰ ਰਹੇ ਹੋ ਸਰ?
ਇਹਦੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ੇ ਵਿਰੁੱਧ ਦਿੱਤੀਆਂ ਹਦਾਇਤਾਂ ਦੇ ਖਿਲਾਫ, ਆਪਣੇ ਦਿੱਤੀਆਂ ਹੋਈਆਂ ਹਦਾਇਤਾਂ ਦੇ ਮੁਤਾਬਕ ਅਸੀਂ ਨਸ਼ੇ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਸਰ, ਜੇਕਰ ਗੱਲ ਕਰੀਏ ਪਰਿਵਾਰ ਤੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦਾ ਮਾਮਲਾ?
ਨਹੀਂ ਸਰ, ਇਹਦੀ ਜਾਂਚ ਬਾਅਦ ਚ ਪੜਤਾਲ ਕੀਤੀ ਜਾਊ।
ਅਜੇ ਕੋਈ ਸਾਹਮਣੇ ਨਹੀਂ ਆਇਆ ਇਸ ਤੱਕ।
ਪਟਿਆਲਾ punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅੱਜ ਪਟਿਆਲਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਸਥਿਤੀ ਦਾ ਜਾਇਜ਼ਾ ਲਿਆ। ਦੌਰੇ ਤੋਂ ਬਾਅਦ ਰਾਜਪਾਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੂਬੇ ਵਿੱਚ ਹੜ੍ਹਾਂ ਕਾਰਨ ਪੈਦਾ ਹੋਈ ਗੰਭੀਰ ਸਥਿਤੀ ਬਾਰੇ ਵਿਸਥਾਰ ਵਿੱਚ ਚਰਚਾ ਕੀਤੀ। ਗੁਲਾਬ ਚੰਦ ਕਟਾਰੀਆ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ punjab ਲਈ ਜਾਰੀ ਕੀਤੀ ਗਈ 1600 ਕਰੋੜ ਰੁਪਏ ਸਿਰਫ ਇੱਕ ਪ੍ਰਤੀਕਾਤਮਕ ਰਕਮ ਹੈ ਤੇ ਪੂਰੀ ਰਕਮ ਨਹੀਂ। ਉਹਨਾਂ ਸਪਸ਼ਟ ਕੀਤਾ ਹੈ ਕਿ ਇਹ ਰਕਮ ਹੜ੍ਹ ਰਾਹਤ ਕਾਰਜਾਂ ਵਿੱਚ ਤੁਰੰਤ ਸਹਾਇਤਾ ਪ੍ਰਦਾਨ ਕਰਨ ਲਈ ਸਿਰਫ ਮੁੱਢਲੀ ਸਹਾਇਤਾ ਵਜੋਂ ਦਿੱਤੀ ਗਈ ਹੈ।
2025 की 1988 से भी अधिक था। तीन प्रमुख नदियों में तो सामान्यतः रावी सबसे ज़्यादा अब की बार हमको प्रभावित किया है, सतलज और ब्यास का भी है, लेकिन घग्गर के पानी ने भी एक तरह से काफ़ी कुछ एक तरह से चुनौती आ गई। घग्गर में भी जो पानी का लेवल था वो अब की बार सबसे अधिक था, खतरे के निशान से ऊपर भी चला था और उसके कारण से घग्गर से प्रभावित जो एरिया है उनमें विशेष प्रकार का मानव हानि तो इतनी नहीं हुई, लेकिन फसलों की और बाकी प्रकार के जो नुकसान है वो हुए हैं। तो मैं स्वयं भी इसीलिए आया था कि कम से कम एक बार, समय तो काफ़ी गुजर रहा है, लेकिन अभी भी आपके यहाँ घग्गर खतरे के बिंदु के आसपास ही चल रही है। पिछले 2 दिन में थोड़ा सा 1 फीट पानी जरूर उतरा है, लेकिन अभी भी अपन उसको एकदम सेफ नहीं कह सकते। और आपके यहाँ बाढ़ का जो कारण मैंने यहाँ आकर के समझा है कि इसके जो तटबंध हैं उनके जहाँ जहाँ भी कमज़ोर भाग है उनके टूटना और उनको बचाना, ये सबसे बड़ी चुनौती थी, क्योंकि उसके कारण से ही फ्लड का पानी ज़्यादा फैल सकता है। लेकिन ये अच्छा रहा कि सब लोगों ने, विशेष करके यहाँ पब्लिक ने भी एक तरह से प्रशासन के साथ जुड़ करके जितने भी तटबंध टूटने की स्थिति थी उस सब को सैंड बैग लगा करके लोगों ने मदद करके, प्रशासन ने, आर्मी ने, सभी ने मिलकर के व्यवस्था की, उसके कारण से इस नुकसान से तो बच गए। लेकिन जो समस्या मुझे यहाँ समझ में आई कि घग्गर का जो है ऊपर का एरिया जहाँ से पानी जाता है वो काफ़ी बेड चौड़ा है, लेकिन जैसे ही आगे जाते हैं पुलिया के पास के बाद से नीचे की जो है ना उसकी चौड़ाई कम होती चली गई, तो उसके कारण से उसको पानी को लेने की क्षमता कम हो जाती है, तो उससे तटबंध ज़्यादा इफेक्ट होते हैं, ज़्यादा टूटते हैं। लेकिन इसके बारे में मैंने जब जानकारी की तो पता लगा कि इसका एक घग्गर का लिटिगेशन 35 वर्षों से सुप्रीम कोर्ट में पेंडिंग चल रहा है हरियाणा और punjab के बीच में।
और उसके कारण से कोई उसका स्थायी समाधान नहीं निकला।
ਬਲਾਚੌਰ ਵਿੱਚ ਹੋਏ ਗੋਲੀकांਡ ਦਾ ਦੂਜਾ ਦੋਸ਼ੀ ਦੇਸੀ ਪਿਸਟਲ ਸਮੇਤ ਪੁਲਿਸ ਨੇ ਕਾਬੂ ਕੀਤਾ। ਪਿਛਲੇ ਕੁਝ ਮਹੀਨਿਆਂ ਪਹਿਲਾਂ ਸਵੇਰ ਦੇ ਸਮੇਂ ਇੱਕ ਨੌਜਵਾਨ ਜੋ ਕਿ ਆਪਣੇ ਕੁੱਤੇ ਨੂੰ ਲੈ ਕੇ ਸੈਰ ਕਰ ਰਿਹਾ ਸੀ ਤੇ ਕੁਝ ਵਿਅਕਤੀਆਂ ਵੱਲੋਂ ਬਲਾਚੌਰ ਦੀ ਥਾਣਾ ਮੰਡੀ ਵਿੱਚ ਉਸ ਨੌਜਵਾਨ ਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਵਿੱਚ ਗੋਲੀ ਉਸ ਦੇ ਕੁੱਤੇ ਦੀ ਲੱਤ ਤੇ ਜਾ ਵੱਜੀ ਤੇ ਉਸ ਦਾ ਬਚਾਅ ਹੋ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਪਹਿਲਾਂ ਹੀ ਇੱਕ ਦੋਸ਼ੀ, ਜਿਸ ਦਾ ਨਾਂ ਆਰੀਅਨ ਪੁੱਤਰ ਰਕੇਸ਼ ਕੁਮਾਰ ਵਾਸੀ ਰਕੜਾ ਢਾਹਾ ਥਾਣਾ ਬਲਾਚੌਰ ਨੇ ਗ੍ਰਿਫਤਾਰ ਕੀਤਾ ਸੀ ਅਤੇ ਦੂਸਰਾ ਦੋਸ਼ੀ ਜੋ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ, ਜਿਸ ਨੂੰ ਬਲਾਚੌਰ ਪੁਲਿਸ ਵੱਲੋਂ ਪਿਛਲੇ ਦਿਨੀ ਦੂਜੇ ਮੇਨ ਦੋਸ਼ੀ, ਜਿਸ ਦਾ ਨਾਮ ਵਿਨੋਦ ਕੁਮਾਰ ਉਰਫ ਕਾਕਾ ਪੁੱਤਰ ਨਸੀਬ ਚੰਦ ਵਾਸੀ ਸੁਨਿਆਰਾ ਬਾਜ਼ਾਰ ਵਾਰਡ ਨੰਬਰ 5 ਗਹੂਣ ਰੋਡ ਬਲਾਚੌਰ ਨੂੰ ਦੋਸ਼ੀ ਗ੍ਰਿਫਤਾਰ ਕਰ ਲਿਆ। ਮਾਣਯੋਗ ਅਦਾਲਤ ਬਲਾਚੌਰ ਵਿਖੇ ਪੇਸ਼ ਕਰਕੇ ਬਲਾਚੌਰ ਦੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ।
ਮਿਤੀ 31/5/2025 ਨੂੰ ਇੱਕ ਲੋਕਲ ਲੜਕਾ ਹੈਗਾ ਸ਼ੁਭਮ, ਉਹ ਸਵੇਰੇ ਆਪਣੇ ਕੁੱਤੇ ਦੇ ਨਾਲ ਸੈਰ ਕਰ ਰਿਹਾ ਸੀਗਾ, ਤਾਂ ਇਹ ਦੋਸ਼ੀ ਨੇ ਆਪਣੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਉਹਦੇ ਉੱਤੇ ਜਾਨਲੇਵਾ ਹਮਲਾ ਕੀਤਾ ਸੀ, ਉਹ 'ਤੇ ਗੋਲੀ ਚਲਾਈ ਸੀ। ਗੋਲੀ ਤੋਂ ਉਹ ਤਾਂ ਬਚ ਗਿਆ ਸੀ, ਲੇਕਿਨ ਉਹਦੇ ਜਿਹੜਾ ਕੁੱਤੇ ਦੇ ਲੱਤ 'ਤੇ ਗੋਲੀ ਲੱਗ ਗਈ ਸੀਗੀ, ਜਿਹਦੇ ਕਰਕੇ 75 ਨੰਬਰ ਮੁਕੱਦਮਾ ਦੋਸ਼ੀ ਦੇ ਖਿਲਾਫ ਦਰਜ ਕਰਤਾ ਸੀਗਾ। ਤੇ ਇਹਦਾ ਜਿਹੜਾ ਸਾਥੀ ਹੈ ਆਰੀਅਨ, ਉਹ ਅਸੀਂ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ। ਤੇ ਹੁਣ 11/9/2025 ਨੂੰ ਜਿਹੜਾ ਇਹ ਦੋਸ਼ੀ ਹੈਗਾ ਹੈ ਵਿਨੋਦ ਕੁਮਾਰ, ਇਹਨੂੰ ਵੀ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ ਤੇ ਇਹਦੇ ਸ਼ਾਫ ਤੇ ਪਿਸਟਲ ਬਰਾਮਦ ਹੋ ਚੁੱਕੀ ਹੈ। ਤੇ ਇਹਦਾ ਹੁਣ ਜਿਹੜਾ ਹੈਗਾ ਅੱਗੇ 2 ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰ ਚੁੱਕੇ ਹਾਂ।
ਇਹ ਸਰ ਜਿਹੜਾ ਫੜਿਆ ਤੁਸੀਂ ਇਹ ਆਰੋਪੀ, ਤੇ ਇਹਦੇ ਤੇ ਕੋਈ ਅੱਗੇ ਵੀ ਮੁਕੱਦਮਾ ਹੈ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਇਹ ਤੇ ਪਹਿਲਾਂ ਇੱਕ ਲੜਾਈ ਝਗੜੇ ਦਾ 326 ਦਾ ਜਿੱਦਾਂ IPC ਸੀਗੀ, ਉਹਦਾ ਹੈਗਾ ਇੱਕ ਮੁਕੱਦਮਾ।
ਸਰ, ਕਿੰਨੇ ਦਿਨ ਫਰਾਰ ਰਿਹਾ ਜੀ ਇਹ?
ਇਹ ਹੁਣ 31/5 ਤੋਂ ਲੈ ਕੇ 11/9 ਤੱਕ ਆਪਣਾ ਟਾਣਾ ਸੀਗਾ।
ਜਲੰਧਰ ਦਿਹਾਤ ਦੇ ਥਾਣਾ ਸਿਟੀ ਦੇ ਸਦਰ ਨਕੋਦਰ ਦੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਵਿੱਚ ਦੋ ਨਾਜਾਇਜ਼ ਪਿਸਟਲ ਸਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨਕੋਦਰ ਸੁਖਪਾਲ ਸਿੰਘ ਨੇ ਦੱਸਿਆ ਕਿ ਦੋਸ਼ੀ ਗੁਰਪ੍ਰੀਤ ਸਿੰਘ ਨਿਵਾਸੀ ਮੈਤਪੁਰ ਤੋਂ 32 ਬੋਰ ਪਿਸਟਲ ਤੇ ਦੂਜਾ ਦੋਸ਼ੀ ਰਹਿਤ ਪਾਸੋਂ ਨਾਜਾਇਜ਼ ਪਿਸਟਲ ਤੇ 250 ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਬਹਰਹਾਲ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਹੈ।
ਇਹ ਜੀ ਸਾਡੇ ਦੋਨੇ, ਇੱਕ ਥਾਣਾ ਸਿਟੀ ਦੇ ਵਿੱਚ ਤੇ ਇੱਕ ਥਾਣਾ ਸਦਰ ਦੇ ਵਿੱਚ ਅਸੀਂ ਇੱਕ ਪਿਸਟਲ ਦੀ ਰਿਕਵਰੀ ਕੀਤੀ ਦੋਨੇ ਥਾਣਿਆਂ 'ਚ ਵੱਖ-ਵੱਖ ਕੇਸਿਸ ਦੇ ਵਿੱਚ। ਥਾਣਾ ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ son of Budh Singh, ਇਹ ਬੀਟਲ ਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ, ਇਹਦੇ ਕੋਲੋਂ ਇੱਕ 32 ਬੋਰ ਦਾ ਪਿਸਟਲ ਜਿਹੜਾ ਰਿਕਵਰ ਕਰਕੇ FIR number 107 25 59 arms act ਦੀ ਦਰਜ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਸਦਰ ਦੇ ਵਿੱਚ ਜਿਹੜਾ ASI Jaspal Singh ਨੇ ਅੱਡਾ ਟੁੱਟ ਕਲਾਂ ਵਿੱਚ ਨਾਕਾ ਲਾਇਆ ਸੀ ਤੇ ਮੱਲੀਆਂ ਕਲਾਂ ਵੱਲੋਂ ਇੱਕ ਵਿਅਕਤੀ ਜਿਹੜਾ ਉਹ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ, ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ, ਉਹ ਅਗਲੇ ਬੰਨੇ ਨੂੰ ਭਜਾ ਕੇ ਮੋਟਰਸਾਈਕਲ ਲੈ ਗਿਆ, ਜੋ ਅਗਲੇ ਬੰਨੇ ਉਹਦਾ ਮੋਟਰਸਾਈਕਲ ਸਲਿੱਪ ਹੋ ਕੇ ਉਹ ਡਿੱਗ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ 7.6 mm ਦਾ ਪਿਸਟਲ ਤੇ ਇੱਕ 250 ਗ੍ਰਾਮ ਜਿਹੜੀ ਅਫੀਮ ਬਰਾਮਦ ਹੋਈ। ਉਸ ਸੰਬੰਧ ਵਿੱਚ FIR number 58 12925 ਜਿਹੜੀ ਹੈ ਦਰਜ ਕੀਤੀ ਗਈ।
ਸਰ, ਇਹ ਜਿਹੜੇ ਦੋਨੇ ਆਰੋਪੀ ਹੈਗੇ ਆ, ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਹਾਂਜੀ, ਜਿਹੜਾ ਸਦਰ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ, ਇੱਥੇ ਪਹਿਲਾਂ ਵੀ ਇੱਕ FIR number 39 Mohali ਥਾਣੇ ਵਿੱਚ NDPS act ANTF Mohali ਦੇ ਵਿੱਚ ਦਰਜ ਹੈ, ਆਲਰੇਡੀ ਪਹਿਲੇ ਦਰਜ ਹੈਗੀ ਹੈ।
ਜਲੰਧਰ ਵਿੱਚ ਚੋਰੀ ਦੀਆਂ ਵਾਰਦਾਤਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹ ਕਾਰਵਾਈ ਥਾਣਾ 8 ਦੀ ਪੁਲਿਸ ਨੇ ਕੀਤੀ ਹੈ। ਇਸ ਬਾਬਤ ਬੋਲਦਿਆਂ ਡੀਐਸਪੀ ਆਕਰਸ਼ਿਕ ਜੈਨ ਨੇ ਕਿਹਾ ਹੈ ਕਿ ਇਹ ਗਰੋਹ ਲੰਬੇ ਸਮੇਂ ਤੋਂ ਵਾਹਨ ਚੋਰੀ ਕਰਨ ਵਿੱਚ ਸਰਗਰਮ ਸੀ। ਬਹਰਹਾਲ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਕੀ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਜਲੰਧਰ ਸ਼ਹਿਰ ਦੇ ਵਿੱਚ ਹੋ ਰਹੀ ਚੋਰੀਆਂ ਨੂੰ ਨੱਥ ਪਾਉਣ ਵਾਸਤੇ ਤੇ ਐਂਟੀ ਸੋਸ਼ਲ ਐਕਟੀਵਿਟੀਜ਼ ਤੇ ਐਲੀਮੈਂਟਸ ਨੂੰ ਨੱਥ ਪਾਉਣ ਵਾਸਤੇ ਸਾਡੀ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਜਿਹਦੇ ਕਰਕੇ SHO division number 8 ਦੀ ਟੀਮ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਹਨਾਂ ਨੇ ਮੁਕੱਦਮਾ ਨੰਬਰ 215/25 under section 303 sub clause 2, 317 sub clause 2 BNS ਦਰਜ ਕੀਤਾ ਹੈ, ਜਿਹਦੇ ਵਿੱਚ ਇਹਨਾਂ ਨੇ ਚਾਰ ਚੋਰ ਜਿਹੜੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਉਹਨਾਂ ਤੋਂ ਸਾਨੂੰ 8 ਚੋਰੀ ਦੀ ਮੋਟਰਸਾਈਕਲਾਂ ਦੀ ਰਿਕਵਰੀ ਹੋਈ ਹੈ ਤੇ ਹਜੇ ਇਹਨਾਂ ਦੀ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਸਾਨੂੰ ਉਮੀਦ ਹੈ ਕਿ ਅੱਗੇ ਦੀ ਵੀ ਜਿਹੜੀ ਰਿਕਵਰੀ ਹੈ ਤੇ ਬਾਕੀ ਵੀ ਕਾਫੀ ਸਾਰੇ ਸਾਡੇ ਕੇਸਿਸ ਇਹਦੇ ਵਿੱਚ ਟਰੇਸ ਹੋਣਗੇ। Thank you.
Mansa ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਭਾਗੀਰਥ ਸਿੰਘ ਮੀਨਾ, ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਤੇ ਥਾਣਾ ਸਿਟੀ ਦੇ ਮੁੱਖ ਅਫਸਰ ਭੁਪਿੰਦਰਜੀਤ ਸਿੰਘ ਦੀਆਂ ਸਖਤ ਹਦਾਇਤਾਂ ਅਨੁਸਾਰ ਲੰਡੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਸਵਿੰਦਰ ਸਿੰਘ ਨੇ ਕਿਹਾ ਕਿ ਸੀਨੀਅਰ ਅਫਸਰਾਂ ਦੀਆਂ ਸਖਤ ਹਦਾਇਤਾਂ ਅਨੁਸਾਰ ਮੰਡੀ ਵਿੱਚ ਬਿਨਾਂ ਕੰਮ ਤੋਂ ਮੋਟਰਸਾਈਕਲਾਂ ਤੇ ਫਿਰਨ ਵਾਲਿਆਂ ਮੋਟਰਸਾਈਕਲਾਂ ਨੂੰ ਬਾਉਂਡ ਕੀਤਾ ਜਾਵੇਗਾ।
ਮਾਨਯੋਗ ਐਸਐਸਪੀ ਸਾਹਿਬ ਮਾਨਸਾ, ਡੀਐਸਪੀ ਸਾਹਿਬ ਬੁਢਲਾਡਾ ਤੇ ਐਸਐਚਓ ਸਿਟੀ ਬੁਢਲਾਡਾ ਜੀ, ਅਫਸਰਾਂ ਦੀਆਂ ਸਖਤ ਹਦਾਇਤਾਂ ਮੁਤਾਬਕ ਲੰਡੇ ਮੋਟਰਸਾਈਕਲ, ਬਿਨ ਨੰਬਰੀ ਮੋਟਰਸਾਈਕਲ ਜੀ, ਬੁਲਟ ਮੋਟਰਸਾਈਕਲ ਜੋ ਪਟਾਕੇ ਪਾਉਂਦੇ ਆ, ਸੀਨੀਅਰ ਅਫਸਰਾਂ ਵੱਲੋਂ ਸਖਤ ਹਦਾਇਤ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਜੋ ਮੰਡੀ ਦੇ ਵਿੱਚ ਬਿਨਾਂ ਕੰਮ ਤੋਂ ਘੁੰਮਦੇ ਹਨ, ਇਹ ਬਾਉਂਡ ਕੀਤਾ ਜਾਵੇ। ਅਸੀਂ ਅਫਸਰਾਂ ਦੀ ਹਦਾਇਤਾਂ ਮੁਤਾਬਕ ਵੱਧ ਤੋਂ ਵੱਧ ਗਸ਼ਤਾਂ ਕਰਕੇ ਸ਼ਹਿਰ ਦੇ ਵਿੱਚ ਬਾਉਂਡ ਕਰ ਰਹੇ ਹਾਂ ਮੋਟਰਸਾਈਕਲ। ਖਾਸ ਕਰਕੇ ਸਕੂਲ ਵਾਲੇ ਬੱਚਿਆਂ ਨੂੰ ਬੇਨਤੀ ਹੈ ਸਾਡੀ ਕਿ ਆਪਣੇ ਮੋਟਰਸਾਈਕਲ ਘੱਟ ਉਮਰ ਦੇ ਛੋਟੇ ਬੱਚੇ ਜਿਹੜੇ ਮੋਟਰਸਾਈਕਲ ਤੇ ਨਾ ਆਉਣ ਤੇ ਨਾ ਹੀ ਜਿਹੜੇ ਅਸੀਂ ਮੋਟਰਸਾਈਕਲ ਕੋਈ ਬਿਨ ਨੰਬਰੀ ਜਾਂ ਲੰਡੇ ਬਾਉਂਡ ਵਗੈਰਾ ਕਰਦੇ ਆ ਜਾਂ ਚਲਾਨ ਵਗੈਰਾ ਕੱਟਦੇ ਆ, ਸਾਡੀ ਬੇਨਤੀ ਆ ਉਹਨਾਂ ਬਾਰੇ ਕੋਈ ਸਿਫਾਰਿਸ਼ ਵਗੈਰਾ ਨਾ ਕਰਨ ਸਾਡੇ ਕੋਲ। ਸਾਡੀ ਪੁਲਿਸ ਦੀ ਪਬਲਿਕ ਨੂੰ ਬੇਨਤੀ ਹੈ ਮਦਦ ਕਰਨ ਤਾਂ ਜੋ ਇਹੋ ਜਿਹੇ ਅਨਸਰਾਂ ਤੇ ਠੱਲ੍ਹ ਪੈ ਸਕੇ।
ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਫੜ ਚੁੱਕੇ ਹੋ?
ਹੁਣ ਅਸੀਂ ਕਰੀਬ 7-8 ਮੋਟਰਸਾਈਕਲ ਬਾਉਂਡ ਕਰਤੇ ਤੇ ਕੁਝ ਚਲਾਨ ਕੱਟੇ ਆ ਜੀ।
ਸਾਰੇ ਬੁਲਟ ਤੇ ਮੋਟਰਸਾਈਕਲ ਪਟਾਕੇ ਬਹੁਤ ਮਾਰ ਰਹੇ ਨੇ ਤੁਹਾਡੇ।
ਉਹਨਾਂ ਤੇ ਵੀ ਅਸੀਂ ਪੂਰੀ ਨਿਗਰਾਨੀ ਰੱਖਦੇ ਹਾਂ। ਜੇਕਰ ਸਾਡੇ ਇਹੋ ਜਿਹੀ ਨਿਗਾਹ 'ਚ ਕੋਈ ਆਇਆ, ਉਹਨੂੰ ਬਖਸ਼ਾਂਗੇ ਨਹੀਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।